ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਨੂੰ। Kalu Sahora ਉਨਾਹਠ ਗਿਆਰਾਂ Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਨੇ ਕਬੂਤਰੀਆਂ ਬਾਈ ਵੱਡੀਆਂ, ਅਤੇ ਇਹਨਾਂ ਨੂੰ ਕੋਈ ਵਾਧ ਘਾਟ ਨਾ ਪਵੇ। ਚਲੋ ਇੱਕ ਦੋ ਨੂੰ ਹੈਗੀ ਵੀ ਆ। ਅਤੇ ਇਹਨਾਂ ਨੂੰ ਆਪਾਂ ਅੱਜ ਪਾਉਂਗੇ ਰੋਟੀ, ਅਤੇ ਰੋਟੀ ਦੇ ਨਾਲ ਲਾਵਾਂਗੇ ਆਪਾਂ ਇਹਨਾਂ ਨੂੰ ਮੱਛੀ ਦਾ ਤੇਲ, ਜਾਂ ਤੇਲ ਕਹਿ ਦਿਉ ਜਾਂ ਘਿਓ ਕਹਿ ਦਿਉ ਹੈ ਨਾ, ਉਹ ਲਾਵਾਂਗੇ। ਅਤੇ ਉਹ ਆਪਾਂ ਨੇ ਬਾਈ ਆਪ ਆਪ ਬਣਾਇਆ, ਇੱਦਾਂ ਨਹੀਂ ਹੈ ਵੀ ਜਿਵੇਂ ਫਿਸ਼ ਆਇਲ ਕੈਪਸੂਲ ਲਾਉਂਦੇ ਆ ਵੀ ਜਾਂ ਉਹ ਕੈਪਸੂਲ ਦੇ ਦੇਣੇ, ਉਹ ਨਹੀਂ ਦੇਣੇ ਹੈਗੇ। ਆਪਾਂ ਨੇ ਆਪ ਤੇਲ ਤਿਆਰ ਕਰਿਆ। ਆਪਾਂ ਨੇ ਚਰਬੀ ਲਿਆਂਦੀ ਦੁਕਾਨ ਵਾਲੇ ਤੋਂ ਜਿੱਥੇ ਮੱਛੀ ਵੱਢਦੇ ਆ, ਅਤੇ ਬਿਲਕੁਲ ਫਰੀ ਤਿਆਰ ਹੋਇਆ ਇਹ, ਕੋਈ ਉਹਨਾਂ ਨੇ ਪੈਸਾ ਨਹੀਂ ਲਿੱਤਾ ਚਰਬੀ ਦਾ, ਆਪਾਂ ਨੂੰ ਇੱਦਾਂ ਹੀ ਦੇ ਦਿੱਤੀ ਫਰੀ 'ਚ। ਚਰਬੀ ਕਿਵੇਂ ਤਿਆਰ ਕਰਨੀ ਆ ਆਪਾਂ ਨੇ, ਜਿਵੇਂ ਲਾ ਲਓ ਆਹ ਦੇਖੋ ਇੱਦਾਂ ਬਣ ਜਾਂਦੀ ਹੈ ਘੀ ਵਾਂਗ। ਚਰਬੀ ਲੈ ਕੇ ਆਪਾਂ ਨੇ ਇੱਕ ਭਾਂਡੇ 'ਚ ਛੱਡ ਦੇਣੀ ਹੈ ਜੀ, ਕੜਾਹੀ 'ਚ ਜਾਂ ਫਰਾਈ ਪੈਨ 'ਚ, ਅਤੇ ਉਹਨੂੰ ਗਰਮ ਹੁੰਦੇ ਰਹਿਣ ਦੇਣਾ। ਉਹਨਾਂ ਹੌਲੀ ਹੌਲੀ ਢਲ ਕੇ ਘਿਓ ਦੇ ਜਾਂ ਤੇਲ ਦੇ ਰੂਪ ਵਿੱਚ ਬਦਲ ਜਾਣਾ ਜੀ ਉਹਨੇ। ਜਦੋਂ ਤਾਂ ਪਤਲਾ ਏ ਉਦੋਂ ਤਾਂ ਤੇਲ ਲੱਗੂ, ਅਤੇ ਜਦੋਂ ਜੰਮ ਗਿਆ ਇਹ ਠੰਡਾ ਹੋ ਗਿਆ ਉਦੋਂ ਘਿਓ ਲੱਗੂ। ਅਤੇ ਅੱਜ ਆਪਾਂ ਕਬੂਤਰੀਆਂ ਨੂੰ ਬਾਈ ਪਾਉਣਾ ਆਪਣੀਆਂ ਨੂੰ, ਇਹ ਸਾਰੇ ਹੀ ਰੋਟੀ ਚੂਰ ਲਈ ਆਪਾਂ ਨੇ, ਅਤੇ ਚਮਚਾ ਡੇਢ ਚਮਚਾ ਕੁ ਦੋ ਤਿੰਨ ਰੋਟੀਆਂ ਚੂਰ ਕੇ ਉਹਦੇ ਵਿੱਚ ਰਲਾ ਦੇਣਾ ਆਪਾਂ ਨੇ। ਐਂ ਦੇਖੋ, ਇਹ ਬਹੁਤ ਤਕੜੀ ਚੀਜ਼ ਆ ਬਾਈ। ਆਪਾਂ ਵੱਡੇ ਕਬੂਤਰਾਂ ਨੂੰ ਵੀ ਪਾ ਸਕਦੇ ਹਾਂ, ਉੱਡਣ ਵਾਲੇ ਨੂੰ ਵੀ ਪਾ ਸਕਦੇ ਹਾਂ, ਕੋਈ ਵਿਗਾੜ ਨਹੀਂ। ਅਤੇ ਆਪਾਂ ਅੱਜ ਪਾਉਂਗੇ ਕਬੂਤਰੀਆਂ ਨੂੰ, ਅਤੇ ਫੇਰ ਕਿਸੇ ਦਿਨ ਦਾਣਿਆਂ ਨੂੰ ਲਾ ਕੇ ਜਿੰਨੇ ਕਬੂਤਰ ਨੇ ਟੋਟਲੀ ਵੱਡੇ ਛੋਟੇ ਉਡਾਣ ਵਾਲੇ, ਅਤੇ ਨਾਲੇ ਥੋੜ੍ਹੀ ਜਿਹੀ ਹੋਰ ਠੰਡ ਹੋ ਜੂਗੀ, ਸਾਰਿਆਂ ਨੂੰ ਆਪਾਂ ਨੇ ਉਹ ਕਰ ਦੇਣਾ ਜੀ, ਖਿਲਾ ਦੇ ਕਰਨੇ। ਦੇਖੋ ਐਂ ਰਲਾ ਲੈਣਾ ਵਿੱਚ, ਹੌਲੀ ਹੌਲੀ ਰਲੀ ਜਾਣਾ ਨਾ, ਵਿੱਚ ਰਚ ਜਾਣਾ ਇਹਨਾਂ ਰੋਟੀ ਦੇ ਵਿੱਚ। ਆਏਂ ਆ ਬਈ, ਰੋਟੀ ਦੇ ਵਿੱਚ ਮੱਛੀ ਦਾ ਤੇਲ ਖਪ ਜਾਂਦਾ ਚੰਗੀ ਤਰ੍ਹਾਂ, ਅਤੇ ਬਹੁਤ ਜ਼ਿਆਦਾ ਗੁਣਕਾਰੀ ਹੈ ਬਾਈ ਇਹ, ਬਹੁਤ ਜ਼ਿਆਦਾ ਗੁਣ ਹੁੰਦੇ ਮੱਛੀ ਦੇ ਤੇਲ ਮਾ। ਦੇਖੋ ਐਂ ਰਲਾ ਲੈਣੀ ਆਪਾਂ ਚੰਗੀ ਤਰ੍ਹਾਂ ਹੀ। ਇਹਦੇ ਵਿੱਚ ਵੀ ਪਿਆ ਥੋੜ੍ਹਾ ਜਿਹਾ, ਗਲਾਸ ਦੇ ਵਿੱਚ ਵੀ। ਇਹ ਆਪਾਂ ਨੇ ਥੋੜ੍ਹਾ ਜਿਹਾ ਇਕੱਲੇ ਕਰਕੇ ਵੀਡੀਓ ਔਖੀ ਬਣਦੀ ਹੈ, ਅਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਦੇਖੋ ਆਪਾਂ ਤੁਹਾਡੇ ਕਰਕੇ ਬਣਾਉਂਦੇ, ਮੈਨੂੰ ਤਾਂ ਇਹ ਆਲਰੇਡੀ ਪਤਾ ਹੀ ਆ ਸਾਰੀਆਂ ਚੀਜ਼ਾਂ ਹੈ ਨਾ। ਆਪਾਂ ਨੂੰ ਐਂ ਵੀ ਜਿਹੜੇ ਚਾਰ ਭਰਾ ਨਾਲ ਜੁੜੇ ਨੇ ਬਾਈ, ਅਤੇ ਉਹਨਾਂ ਦਾ ਭਲਾ ਹੋ ਜਾਵੇ ਅਤੇ ਉਹਨਾਂ ਨੂੰ ਨਵੀਆਂ ਨਵੀਆਂ ਤਕਨੀਕਾਂ ਪਤਾ ਲੱਗੀ ਜਾਏ ਵੀ ਕਬੂਤਰਬਾਜ਼ੀ ਦੇ ਵਿੱਚ ਹੁਣ ਜਿਵੇਂ ਸਰਦੀਆਂ ਏ ਅਤੇ ਗਾਹਾਂ ਆਪਾਂ ਨੇ ਇਹਨਾਂ ਨੂੰ ਓਲਡ ਮੋਕ ਰਮ ਪਾਣੀ ਸਟਾਰਟ ਕਰ ਦੇਣੀ ਹੈ ਜਦੋਂ ਜ਼ਿਆਦਾ ਠੰਡ ਹੋ ਗਈ, ਜਿਵੇਂ ਹਫ਼ਤੇ ਤੋਂ ਦਸ ਦਿਨਾਂ ਬਾਅਦ। ਇਹ ਲੀਟਰ ਪਾਣੀ ਦੇ ਵਿੱਚ ਦਸ ਕੁ ਐਮ ਐਲ ਪਾ ਦੇ ਕਰਨੀ, ਜਿੱਦਣ ਪਾਊਂਗਾ ਉਹ ਮੈਂ ਲੈ ਕੇ ਆਊਂਗਾ ਅਤੇ ਉਹਦੀ ਵੀ ਵੀਡੀਓ ਬਣਾ ਕੇ ਪਾਵਾਂਗੇ ਆਪਾਂ ਜੀ। ਆਹ ਲਓ ਜੀ, ਐਨ ਖੱਪ ਗਿਆ ਤੇਲ ਵਿੱਚ। ਬਹੁਤ ਤਕੜਾ ਰਿਜ਼ਲਟ ਹੈ ਜੀ ਇਹਦਾ। ਇਹਦੇ ਨਾਲ ਬਾਡੀ 'ਚ ਵਾਧ ਘਾਟ ਸਭ ਚੱਕੀ ਜਾਣੀ ਹੈ ਅਤੇ ਗਰਮੈਸ਼ ਵੀ ਮਿਲਦੀ ਹੈ ਕਬੂਤਰੀਆਂ ਨੂੰ। ਜਿਵੇਂ ਆਂਡਾ ਬਣਾਉਣ ਦੀ ਸ਼ਕਤੀ ਖਤਮ ਹੋਈ ਵੀ ਹੋਵੇ, ਘਾਟ ਵਾਧ ਪੈ ਜਾਂਦੀ ਹੈ, ਉਹ ਚੀਜ਼ ਨੂੰ ਵੀ ਇਹ ਰਿਕਵਰ ਕਰਦਾ ਹੈ। ਅਤੇ ਖਾਂਦੇ ਵੀ ਬਹੁਤ ਖੁਸ਼ ਹੋ ਕੇ ਆ ਬਈ, ਬਹੁਤ ਖੁਸ਼ ਹੋ ਕੇ ਖਾਂਦੇ ਨਾ। ਲਓ ਉਤਰ ਆਈਆਂ ਕਬੂਤਰੀਆਂ ਸਾਰੀਆਂ, ਨਾਲੇ ਮੈਂ ਕੋਲੇ ਖੜ੍ਹੇ ਆ, ਲੱਗ ਗਈਆਂ ਸਾਰੀਆਂ ਖਾਣ। ਵੱਡੀਆਂ ਕਬੂਤਰੀਆਂ ਨੇ ਬਾਈ ਆਪਣੀਆਂ ਇਹ ਮੇਨ। ਨੀਲੀ ਹੋ ਗਈ, ਕਲਤਰੀ ਹੋ ਗਈ, ਉਹ ਕਾਲੀ ਚੀਨੀ ਹੋ ਗਈ, ਕਾਲੀ ਚੀਨੀ ਪੀਲੀਆਂ ਅੱਖਾਂ ਵਾਲੀ ਹੋ ਗਈ। ਆ ਮੂਹਰੇ ਬੈਠੀ ਜਰਦੀ ਆ, ਵੱਡੀ ਕਬੂਤਰੀ ਆ ਜਿਹੜੀ ਧੌਣ ਘੁਮਾਉਂਦੀ। ਫੁੱਲ ਤਕੜਾ ਰਿਜ਼ਲਟ ਹੈ ਕਬੂਤਰੀ ਜਿਹੜੀ ਧੌਣ ਘੁਮਾਉਂਦੀ ਆ। ਦੇਖੋ ਜੀ, ਐਨ ਖਾ ਰਹੇ ਮੌਜ ਨਾਲ। ਜਿਹੜੇ ਬਚ ਗਿਆ ਉਹ ਆਪਾਂ ਕਬੂਤਰਾਂ ਨੂੰ ਗੇਰ ਦੇਣੇ, ਵੱਡਿਆਂ ਨੂੰ। ਆਪਣੀ ਵੀਡੀਓ ਦਾ ਯਾਰ ਪਾਏ ਦਾ ਤਾਂ ਫਾਇਦਾ ਹੈ ਨਾ ਵੀ ਤੁਹਾਨੂੰ ਫੈ ਲਾਭ ਹੋਵੇ, ਕੋਈ ਨਾ ਕੋਈ ਕੋਈ ਨਾ ਕੋਈ ਸਿੱਖਣ ਨੂੰ ਮਿਲੇ ਹੈ ਨਾ। ਜੇ ਆਪਾਂ ਨੂੰ ਕੁਛ ਸਿੱਖਣ ਨੂੰ ਨਹੀਂ ਮਿਲੂਗਾ ਤਾਂ ਫਾਇਦਾ ਕਿਆ ਹੈ ਨਾ। ਅਤੇ ਤੁਹਾਨੂੰ ਵੀ ਚਾਹੀਦਾ ਬਾਈ ਸਾਰੇ ਭਰਾਵਾਂ ਨੂੰ ਵੀ ਆਪਾਂ ਨੂੰ ਸਪੋਰਟ ਕਰਿਆ ਕਰੋ ਹੈ ਨਾ ਯਾਰ। ਇਹ ਵੀ ਜ਼ਿਆਦਾ ਲੱਗ ਗਿਆ, ਥੋੜ੍ਹੇ ਜਿਹੇ ਬਚੇ ਵੇ ਤੇ ਇਹਨਾਂ ਨੂੰ ਪਾ ਤੇ। ਆਪਾਂ ਨਾ ਵੱਡੇ ਕਬੂਤਰਾਂ ਨੂੰ ਨਹੀਂ ਹਾਲੇ ਕੁਛ ਵੀ ਲਾਇਆ ਨਰਾਂ ਨੂੰ। ਅਤੇ ਉੱਪਰ ਜਿਹੜੇ ਥੋੜ੍ਹੇ ਜਿਹੇ ਉਡਾਣ ਵਾਲੇ ਆ ਉੱਥੇ ਖਾਨੇ ਵੱਧ ਤੇ ਉਹ ਸੋਰੀ ਜਿਵੇਂ ਕਹਿ ਦਿੰਦੇ ਆਪਾਂ ਆਪਣਾ ਯਾਰ ਰੌਸ਼ਨਦਾਨ ਵੱਧ ਤੇ ਉੱਪਰ ਤਾਂ ਲਾ ਤਾ। ਅਤੇ ਉਰੇ ਥੋੜ੍ਹਾ ਜਿਹਾ ਫਾਇਦਾ ਵੀ ਹੈਗਾ ਆਪਾਂ ਨੂੰ। ਉਰੇ ਫਾਇਦਾ ਇਹ ਸਾਈਡਾਂ ਬੰਦ ਨੇ, ਆਹ ਦੇਖੋ ਕੰਧਾਂ ਹੋਈਆਂ ਵੀ ਸਾਈਡਾਂ ਪਰ, ਹਵਾ ਹੁਵਾ ਘੱਟ ਪੈਂਦੀ ਹੈ ਜੀ। ਅਤੇ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਜੀ ਅਗਲੇ ਟੋਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਜਿਹੜੇ ਭਰਾ ਨਾਲ ਜੁੜੇ ਨੇ। ਅਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਕਿੱਦਾਂ ਦੀ ਲੱਗੀ ਹੈ, ਹੈ ਨਾ।